ਸਹੀ ਸੇਕ ਲੱਗਣ ਨਾਲ ਰੋਟੀ ਫੁੱਲਦੀ ਵੀ ਹੈ। ਫਿਰ ਖਾਓ ਦਾਲ ਨਾਲ, ਸਬਜ਼ੀ ਨਾਲ, ਚਾਹੇ ਸਾਗ ਨਾਲ। ਜੇ ਰੋਟੀ ਦੱਸੇ ਹੋਏ ਤਰੀਕੇ ਨਾਲ ਬਣਾਈ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਬੁਰਕੀ ਆਰਾਮ ਨਾਲ ਟੁੱਟਦੀ ਹੈ। ਕਣਕ ਜਾਂ ਮੱਕੀ ਦੀ ਰੋਟੀ ਵਾਂਗ ਚਬਾਉਣ ਵਿੱਚ ਕੋਈ ਦਿੱਕਤ ਨਹੀਂ ਹੈ। ਹੈਲੋ ਦੋਸਤੋ, ਮਿਲਟ ਮੰਤਰਾ YouTube channel ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ ਪਰਮਿੰਦਰ ਸਿੰਘ। ਅੱਜ ਆਪਾਂ ਸਾਬਤ ਕੋਧਰੇ ਦੀ ਜਾਂ ਕੋਧਰੇ ਦੇ ਆਟੇ ਦੀ ਰੋਟੀ ਨਰਮ ਕਿਵੇਂ ਬਣਾਉਣੀ ਹੈ ਉਹ ਦੇਖਾਂਗੇ, ਕਿਉਂਕਿ ਕੋਧਰੇ ਨਾਲ ਪੰਜਾਬੀਆਂ ਦੇ ਜਜ਼ਬਾਤ ਜੁੜੇ ਨੇ ਤੇ ਬਹੁਤੇ ਤਾਂ ਇਸ ਨੂੰ ਪ੍ਰਸ਼ਾਦ ਸਮਝ ਕੇ ਹੀ ਛਕਦੇ ਨੇ। ਆਪਣੇ ਕੋਲ ਦਸ ਘੰਟੇ ਭਿਉਂਤਾ ਹੋਇਆ ਕੋਧਰਾ ਹੈ, ਇਸ ਨੂੰ ਧੋ ਲਿਓ ਜੇ ਇਸ ਨੂੰ ਭਿਉਣ ਤੋਂ ਪਹਿਲਾਂ ਨਹੀਂ ਧੋਤਾ ਤਾਂ। ਇਸ ਦਾ ਮਿਕਸਰ ਗ੍ਰਾਈਂਡਰ ਵਿੱਚ ਸੌਖੇ ਹੀ ਆਟਾ ਬਣ ਜਾਂਦਾ ਹੈ। ਜਿਵੇਂ ਖਿਚੜੀ ਬਣਾਉਣ ਲਈ ਕੋਧਰਾ ਭਿਉਣਾ ਹੈ, ਉਸੇ ਤਰ੍ਹਾਂ ਰੋਟੀ ਲਈ ਵੀ ਸਾਬਤ ਕੋਧਰੇ ਨੂੰ ਭਿਉਣਾ ਹੈ ਅੱਠ ਤੋਂ ਦਸ ਘੰਟੇ। ਤੁਸੀਂ ਇਸੇ ਤਰ੍ਹਾਂ ਭਿਉਂਤੇ ਹੋਏ ਕੋਧਰੇ ਨੂੰ ਗ੍ਰਾਈਂਡ ਕਰ ਲਓ। ਇਹ ਦੇਖ ਲੈਣਾ ਕਿ ਇਸ ਵਿੱਚ ਦਾਣੇ ਨਾ ਹੋਣ, ਬਿਲਕੁਲ ਬਰੀਕ ਪੀਹ ਲੈਣਾ ਤੇ ਜੇ ਲੋੜ ਪਵੇ ਤਾਂ ਪਾਣੀ ਹੋਰ ਪਾ ਲੈਣਾ। ਪਰ ਜੇ ਤੁਸੀਂ ਕੋਧਰੇ ਦਾ ਆਟਾ ਵਰਤਦੇ ਹੋ ਤਾਂ ਆਟਾ ਵੀ ਦੋ ਘੰਟੇ ਘੱਟੋ ਘੱਟ ਭਿਉਣਾ ਹੈ। ਫਿਰ ਇਸ ਨੂੰ ਗੁੰਨਣਾ ਹੈ। ਕੁਝ ਇਲਾਕਿਆਂ ਵਿੱਚ ਆਟੇ ਨੂੰ ਮੁੱਠੀ ਦੇਣਾ ਵੀ ਕਹਿੰਦੇ ਹਨ। ਇਸ ਦੀ ਖਿਚੜੀ ਵੀ ਬਹੁਤ ਸਵਾਦਲੀ ਬਣਦੀ ਹੈ, ਪਰ ਜਦੋਂ ਫੁਲਕਾ ਬਣਾਉਣ ਦੀ ਵਾਰੀ ਆਉਂਦੀ ਹੈ ਤਾਂ ਨਰਮ ਨਹੀਂ ਬਣਦਾ। ਅੱਜ ਆਪਾਂ ਸਾਬਤ ਕੋਧਰੇ ਦੀ ਰੋਟੀ ਕਿਵੇਂ ਬਣਾਉਣੀ ਹੈ ਇਹ ਵੀ ਦੇਖਾਂਗੇ, ਤੇ ਜੇ ਕੋਧਰੇ ਦਾ ਆਟਾ ਤੁਸੀਂ ਵਰਤਦੇ ਹੋ ਤਾਂ ਵੀ। ਕੜਾਹੀ ਵਿੱਚ ਥੋੜ੍ਹਾ ਜਿਹਾ ਘਿਓ ਪਾ ਲਿਓ, ਇਸ ਨੂੰ ਗਰਮ ਕਰਨਾ। ਜੇ ਤੁਸੀਂ ਆਟਾ ਵਰਤਦੇ ਹੋ ਤਾਂ ਆਟੇ ਨੂੰ ਵੀ ਦੋ ਘੰਟੇ ਭਿਉਣ ਤੋਂ ਬਾਅਦ ਇਸੇ ਤਰ੍ਹਾਂ ਸੇਕ ਲਗਵਾਓ। ਬਾਕੀ ਦੀ ਕਾਰਵਾਈ ਦੋਹਾਂ ਹਾਲਾਤਾਂ ਵਿੱਚ ਇਹੀ ਹੈ, ਉਦੋਂ ਤੱਕ ਜਦੋਂ ਤੱਕ ਕਿ ਇਹ ਜੁੜਨਾ ਸ਼ੁਰੂ ਨਹੀਂ ਹੋ ਜਾਂਦਾ। ਘਿਓ ਇਸ ਲਈ ਪਾਇਆ ਸੀ ਤਾਂ ਕਿ ਗਰਮ ਹੋਣ ਤੇ ਕੜਾਹੀ ਵਿੱਚ ਕੋਧਰਾ ਚਿਪਕ ਨਾ ਜਾਵੇ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਲਾਲੋ ਤਰਖਾਣ ਦੇ ਘਰ ਕੋਧਰੇ ਦੀ ਰੋਟੀ ਛਕੀ ਸੀ। ਕੋਧਰੇ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਉਂਦਾ ਹੈ। ਕੜਾਹੀ ਮੋਟੇ ਤਲੇ ਵਾਲੀ ਹੋਵੇਗੀ ਤਾਂ ਕੋਧਰਾ ਸੜੇਗਾ ਨਹੀਂ। ਪਾਣੀ ਕੜਾਹੀ ਵਿੱਚ ਜੋ ਬਾਅਦ ਵਿੱਚ ਪਾਇਆ ਸੀ ਸਾਰਾ ਸੁੱਕ ਜਾਣਾ, ਨਾਲ ਦੀ ਨਾਲ ਇਸ ਨੇ ਗਾੜ੍ਹਾ ਤੇ ਸਖਤ ਹੋਣਾ ਸ਼ੁਰੂ ਹੋ ਜਾਣਾ ਹੈ। ਬਹੁਤੇ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹ ਸਿਰਫ ਕੋਧਰੇ ਦੀ ਰੋਟੀ ਖਾਂਦੇ ਨੇ ਤੇ ਪੂਰਾ ਪ੍ਰੋਟੋਕੋਲ ਨਹੀਂ ਅਪਣਾਉਂਦੇ, ਪਰ ਅੱਜ ਸਿਰਫ ਕੋਧਰਾ ਪਕਾਉਣ ਦੀ ਹੀ ਗੱਲ ਕਰਾਂਗੇ, ਬਾਕੀ ਗੱਲਾਂ ਕਿਸੇ ਹੋਰ ਵੀਡੀਓ ਵਿੱਚ ਕਰਾਂਗੇ। ਜੇ ਪੂਰਾ ਪ੍ਰੋਟੋਕੋਲ ਲੈਣਾ ਹੈ ਤਾਂ ਵੀਡੀਓ ਦੇ ਅੰਤ ਵਿੱਚ ਫੋਨ ਨੰਬਰ ਵੀ ਹੈ, ਤੁਸੀਂ WhatsApp ਕਰਕੇ ਮੰਗਵਾ ਸਕਦੇ ਹੋ ਜਾਂ telegram ਦੇ ਲਿੰਕ ਤੇ ਕਲਿੱਕ ਕਰਕੇ ਜੁਆਇਨ ਕਰ ਲਓ। Telegram Channel ਤੇ ਇਹ ਪ੍ਰੋਟੋਕੋਲ ਦਿੱਤਾ ਹੋਇਆ ਹੈ ਜੋ ਕਿ ਡਾਕਟਰ Khader Vali ਜੀ ਵੱਲੋਂ ਦੱਸਿਆ ਗਿਆ ਹੈ। ਕੋਧਰੇ ਦੀ ਰੋਟੀ ਖਾਣ ਵਾਲਿਆਂ ਦੀ ਇਹ ਸ਼ਿਕਾਇਤ ਰਹਿੰਦੀ ਹੈ ਕਿ ਰੋਟੀ ਨਰਮ ਨਹੀਂ ਬਣਦੀ, ਕਿਉਂਕਿ ਕਣਕ ਦੀ ਰੋਟੀ ਖਾਣ ਗਿੱਝਿਆਂ ਨੂੰ ਕੋਧਰੇ ਦੀ ਰੋਟੀ ਖਾਣੀ ਔਖੀ ਲੱਗਦੀ ਹੈ ਤੇ ਇਹ ਜੁੜਦੀ ਨਹੀਂ, ਪਕਾਉਣ ਤੋਂ ਬਾਅਦ ਟੁੱਟਦੀ ਨਹੀਂ ਜਾਂ ਸਖਤ ਇੰਨੀ ਹੋ ਜਾਂਦੀ ਹੈ ਕਿ ਬੁਰਕੀ ਨਹੀਂ ਬਣਦੀ। ਦਾਲ ਸਬਜ਼ੀ ਨਾਲ ਕਿਵੇਂ ਖਾਈਏ? ਪਰ ਜੇ ਤੁਸੀਂ ਇਹ ਵੀਡੀਓ ਧਿਆਨ ਨਾਲ ਦੇਖ ਲਈ ਤਾਂ ਰੋਟੀ ਦੁਬਾਰਾ ਸਖਤ ਨਹੀਂ ਬਣੇਗੀ ਤੇ ਕੁਝ ਦਿਨਾਂ ਦੇ ਅਭਿਆਸ ਤੋਂ ਬਾਅਦ ਬਿਲਕੁਲ ਮੱਕੀ ਕਣਕ ਦੀ ਰੋਟੀ ਵਰਗੀ ਬਣਨੀ ਸ਼ੁਰੂ ਹੋ ਜਾਵੇਗੀ। ਤੁਸੀਂ ਦੇਖੋ ਕੜਾਹੀ ਵਿੱਚ ਪਾਣੀ ਨਹੀਂ ਰਿਹਾ ਤੇ ਆਟਾ ਵੀ ਜੁੜਨਾ ਸ਼ੁਰੂ ਹੋ ਗਿਆ ਹੈ। ਥੋੜ੍ਹਾ ਮਸਲ ਕੇ ਹਿਲਾਉਂਦੇ ਰਹੋ। ਸੇਕ ਨਾਲ ਸੁੱਕਾ ਮਿੱਸਾ ਜਿਹਾ ਹੋਏ ਨੂੰ ਢੱਕ ਕੇ ਰੱਖ ਦਿਓ, ਗੈਸ ਬੰਦ ਕਰ ਦਿਓ। ਅੱਧੇ ਘੰਟੇ ਤੋਂ ਇੱਕ ਘੰਟੇ ਤੱਕ ਇਸ ਨੂੰ ਢੱਕ ਕੇ ਪਿਆ ਰਹਿਣ ਦਿਓ, ਸਟੀਮ ਇਸ ਦੇ ਵਿੱਚ ਲੱਗਣ ਦਿਓ, ਕੜਾਹੀ ਦਾ ਵਿਚਲਾ ਸੇਕ ਇਸ ਨੂੰ ਲੱਗਣ ਦਿਓ, ਢੱਕਿਆ ਪਿਆ ਰਹਿਣ ਦਿਓ। ਇੱਕ ਘੰਟੇ ਬਾਅਦ ਆਟੇ ਨੂੰ ਗੁੰਨਣਾ ਸ਼ੁਰੂ ਕਰੋ। ਹੱਥਾਂ 'ਤੇ ਥੋੜ੍ਹਾ ਘਿਓ ਲਗਾ ਲਿਓ ਤਾਂ ਕਿ ਆਟਾ ਗੁੰਨਣ ਵੇਲੇ ਹੱਥਾਂ 'ਤੇ ਜੁੜੇ ਨਾ, ਚਿਪਕੇ ਨਾ। ਗੁੰਨਣ ਦਾ ਤਰੀਕਾ ਉਹੀ ਹੈ ਜੋ ਕਣਕ ਦੇ ਆਟੇ ਦਾ ਹੈ। ਸੁੱਕਾ ਲੱਗੇ ਤਾਂ ਪਾਣੀ ਦਾ ਛਿੱਟਾ ਦੇ ਦੇਵੋ। ਹੁਣ ਪੇੜਾ ਕਰਨ ਵੇਲੇ ਪੇੜਾ ਥੋੜ੍ਹਾ ਵੱਡਾ ਰੱਖੋ। ਪਲਾਸਟਿਕ ਦੇ ਲਿਫਾਫੇ ਉੱਪਰ ਥੱਲੇ ਰੱਖਣ ਨਾਲ ਰੋਟੀ ਚੱਕਲੇ ਵੇਲਣੇ ਨਾਲ ਚਿਪਕੇ ਬਿਨਾਂ ਇੱਕੋ ਜਿਹੀ ਬਣਦੀ ਹੈ। ਪਲਾਸਟਿਕ ਪੇਪਰ ਥੋੜ੍ਹਾ ਮੋਟਾ ਹੀ ਲਿਓ, ਜਿਹੜਾ ਰੋਟੀ ਨੂੰ ਸਹੀ ਵੇਲਣ ਵਿੱਚ ਹੋਰ ਵੀ ਮਦਦ ਕਰੇਗਾ। ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਸਾਂਚਾ ਮਿਲ ਜਾਵੇ ਤਾਂ ਹੋਰ ਵੀ ਸੌਖਾ ਹੋ ਜਾਵੇਗਾ, ਜਾਂ ਕੋਈ ਕਿਨਾਰੇ ਵਾਲੀ ਪਲੇਟ ਵੀ ਵਰਤ ਸਕਦੇ ਹੋ। ਇਸ ਨਾਲ ਰੋਟੀ ਦੇ ਕਿਨਾਰੇ ਵੀ ਮੋਟੇ ਰਹਿਣਗੇ ਤੇ ਰੋਟੀ ਪੱਕਣ ਤੋਂ ਬਾਅਦ ਕਿਨਾਰੇ ਨਰਮ ਵੀ ਰਹਿਣਗੇ। ਮੱਕੀ ਦੀ ਰੋਟੀ ਦੀ ਤਰ੍ਹਾਂ ਕੋਧਰੇ ਦੀ ਰੋਟੀ ਨੂੰ ਵੀ ਮੋਟਾ ਹੀ ਰੱਖਣਾ ਹੈ। ਰੋਟੀ ਇੱਕੋ ਜਿਹੀ ਆਵੇਗੀ।
ਤੇ ਮੋਟੀ ਰੋਟੀ ਨੂੰ ਪਕਾਉਣ ਦਾ ਇੱਕ ਹੋਰ ਮੰਤਰ ਹੈ, ਤਵਾ ਵੀ ਮੋਟਾ ਹੋਵੇ ਤਾਂ ਜੋ ਰੋਟੀ ਨੂੰ ਸਹੀ ਸੇਕ ਲੱਗੇ, ਰੋਟੀ ਸੜ ਨਾ ਜਾਵੇ। ਮੋਟੇ ਤਵੇ ਨੂੰ ਥੋੜ੍ਹਾ ਪਹਿਲਾਂ ਗਰਮ ਕਰਨਾ ਪਵੇਗਾ ਤੇ ਕੋਧਰੇ ਦੀ ਰੋਟੀ ਨੂੰ ਸੇਕ ਵੀ ਥੋੜ੍ਹਾ ਹੌਲੀ ਲੱਗਦਾ ਹੈ, ਕਿਉਂਕਿ ਰੋਟੀ ਮੋਟੀ ਹੁੰਦੀ ਹੈ ਤੇ ਰੋਟੀ ਪਲਟਣੀ, ਥੱਲਣੀ, ਅਲੱਦਣੀ ਵੀ ਧਿਆਨ ਨਾਲ ਪੈਣੀ ਹੈ। ਸਹੀ ਸੇਕ ਲੱਗਣ ਨਾਲ ਰੋਟੀ ਫੁੱਲਦੀ ਵੀ ਹੈ। ਕੁਛ ਦਿਨਾਂ ਦੇ ਅਭਿਆਸ ਤੋਂ ਬਾਅਦ ਇਹ ਰੋਟੀ ਹੋਰ ਵੀ ਵਧੀਆ ਬਣਨ ਲੱਗ ਜਾਣੀ ਹੈ। ਫਿਰ ਖਾਓ ਦਾਲ ਨਾਲ, ਸਬਜ਼ੀ ਨਾਲ, ਚਾਹੇ ਸਾਗ ਨਾਲ। ਵੀਡੀਓ ਦੇ ਆਈ ਬਟਨ ਵਿੱਚ ਲਿੰਕ ਦਿੱਤਾ ਹੋਇਆ ਹੈ ਜੇ ਤੁਸੀਂ ਹਰੀਕੰਗਣੀਂ ਦੀ ਰੋਟੀ ਬਣਾਉਣੀ ਹੈ। ਤੇ ਖਿਚੜੀ ਬਣਾਉਣ ਦੀ ਵੀਡੀਓ ਜੇ ਨਹੀਂ ਦੇਖੀ ਤਾਂ ਆਈ ਬਟਨ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਵੀਡੀਓ ਵਿੱਚ ਕੰਗਣੀ ਦੀ ਖਿਚੜੀ ਬਣਾਉਣੀ ਦੱਸੀ ਹੋਈ ਹੈ। ਕੋਧਰੇ ਦੀ ਖਿਚੜੀ ਬਣਾਉਣ ਦਾ ਵੀ ਉਹੀ ਤਰੀਕਾ ਹੈ। ਰੋਟੀ ਬਣਾਉਣ ਤੋਂ ਬਾਅਦ ਪੰਜ ਤੋਂ ਦਸ ਮਿੰਟ ਲਈ ਬਣੀ ਹੋਈ ਰੋਟੀ ਨੂੰ ਜੇ ਸੂਤੀ ਕੱਪੜੇ ਵਿੱਚ ਲਪੇਟ ਕੇ ਰੱਖ ਦਿਓ ਤਾਂ ਰੋਟੀ ਠੰਡੀ ਹੋਣ ਤੋਂ ਬਾਅਦ ਵੀ ਸਖਤ ਨਹੀਂ ਹੋਵੇਗੀ। ਜੇ ਰੋਟੀ ਦੱਸੇ ਹੋਏ ਤਰੀਕੇ ਨਾਲ ਬਣਾਈ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਬੁਰਕੀ ਆਰਾਮ ਨਾਲ ਟੁੱਟਦੀ ਹੈ, ਕਣਕ ਜਾਂ ਮੱਕੀ ਦੀ ਰੋਟੀ ਵਾਂਗੂ। ਚਬਾਉਣ ਵਿੱਚ ਕੋਈ ਦਿੱਕਤ ਨਹੀਂ ਹੈ। ਮਿਲਟਸ ਖਾਓ, ਤੰਦਰੁਸਤ ਹੋ ਜਾਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਰੱਬ ਰਾਖਾ।